ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਗੱਲਾਂ ਕਰਨੀਆਂ ਨੇ। ਕੱਲ੍ਹ ਇੱਕ ਬੜੀ ਦੁਖਦਾਈ ਘਟਨਾ ਵਾਪਰੀ ਕਿ ਪੰਜਾਬ ਦਾ ਇੱਕ ਗੱਭਰੂ ਨੌਜਵਾਨ ਚੜ੍ਹਾਈ ਕਰ ਗਿਆ। ਬੜਾ ਦੁੱਖ ਹੋਇਆ, ਪਰ ਉਹਦੀ ਮੌਤ ਦਾ ਫਾਇਦਾ ਪੋਲੀਟੀਕਲੀ ਜਾਂ ਸਮਾਜਿਕ ਤੌਰ ਤੇ ਕੁਝ ਅਜਿਹੇ ਲੋਕ ਲੈਣਾ ਚਾਹੁੰਦੇ ਤੇ ਜਿਨ੍ਹਾਂ ਨੇ ਬੜਾ ਡਰਾਮਾ ਕੀਤਾ। ਉਹਦੇ ਵਿੱਚ ਇੱਕ ਕਲਾਕਾਰ ਹੈ ਮਨਕੀਰਤ ਔਲਖ। ਮਨਕੀਰਤ ਔਲਖ ਨੂੰ ਸ਼ਰਮ ਨਹੀਂ ਆਈ ਕਿ ਇੱਕ ਨੌਜਵਾਨ, ਇੱਕ ਗੱਭਰੂ ਦਾ, ਇੱਕ ਕਲਾਕਾਰ ਦਾ ਮੌਤ ਹੋਈ ਹੈ, ਉੱਥੇ ਵੀ ਜਾ ਕੇ ਉਹ ਡਰਾਮਾ ਕਰਕੇ ਐਦਾਂ ਫੜ ਕੇ ਲੈ ਕੇ ਜਾ ਰਹੇ ਤੇ ਜਿਵੇਂ ਡਿਲੀਵਰੀ ਹੋਈ ਹੁੰਦੀ ਹੈ। ਸੋ ਬੜਾ ਸ਼ਰਮਨਾਕ ਘਟਨਾ ਹੈ, ਕਿਉਂਕਿ ਇਹ ਉਹੀ ਮਨਕੀਰਤ ਹੈ ਜਿਹੜਾ ਟਰੈਕਟਰ ਵੰਡਣ ਦੇ ਦਾਅਵੇ ਕਰਦਾ ਰਿਹਾ, ਟਰੈਕਟਰਾਂ ਦੀ ਗੱਲ ਕਰਦਾ ਰਿਹਾ, ਜਿਸ ਨੇ ਇੱਕ ਭੋਲੇ ਭਾਲੇ ਲੋਕ ਨੇ, ਜਿਹੜੇ ਬੱਚੇ ਨੇ, ਜਿਹਦੇ ਵਿੱਚ ਕੌਣ ਸੀਗਾ, ਆਪਣੇ ਰੂਪਾ ਸੋਹਾਣਾ, ਰੂਪਾ ਸੋਹਾਣਾ ਜਿਨ੍ਹਾਂ ਨੂੰ ਕਹਿੰਦਾ ਸੀ ਇਹ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਨੇ, ਮੇਰਾ ਬੱਚਾ ਉਹ, ਉਹਦੇ ਪੈਸੇ ਲਗਵਾਏ ਨੇ, ਉਸਨੇ ਸਾਰੇ ਪੈਸੇ ਖਰਚੇ ਨੇ ਟਰੈਕਟਰਾਂ ਤੇ, ਬਹੁਤ ਸਾਰੇ ਮਾਇਆ ਉਹਦੇ ਲੈਫਟ ਰਾਈਟ ਇੱਕ ਹੋਰ ਬੱਚੇ ਨੇ ਖਰਚੇ ਨੇ। ਪਰ ਉੱਥੇ ਵੀ ਕੀ ਕੀਤਾ, ਆਪਣੇ ਨਾਮ ਦੇ ਬੋਰਡ ਟਰੈਕਟਰਾਂ ਤੇ ਲਾ ਲਏ, ਆਪਣੇ ਨਾਮ ਦੀਆਂ ਜੈਕਟਾਂ ਪਵਾਤੀਆਂ, ਉੱਥੇ ਵੀ ਉਹਨਾਂ ਨਾਲ ਰਾਜਨੀਤੀ ਕਰੀ। ਜਦੋਂ ਦੇਖਿਆ ਕਿ ਸਿਕਿਉਰਿਟੀ ਖੋਹੀ ਜਾ ਰਹੀ ਆ, ਮੇਰੀ ਸਿਕਿਉਰਿਟੀ ਘਟ ਜਾਣੀ ਆ, ਮੈਨੂੰ ਥ੍ਰੈਟਸ ਆ ਰਹੇ ਆ ਜੀ, ਫਿਰ ਉਦੋਂ ਮਾਨਯੋਗ ਭਗਵੰਤ ਮਾਨ ਨੂੰ ਮਸ਼ਕਰੇ ਲਾਉਣੇ ਸ਼ੁਰੂ ਕਰ ਦਿੱਤੇ। ਸ਼ਰਮ ਕਰ, ਡੁੱਬ ਕੇ ਮਰ ਜਾ। ਇੱਕ ਮੌਤ ਤੇ ਤਾਂ ਘੱਟੋ ਘੱਟ ਤੂੰ ਜਿੱਥੇ ਤੂੰ ਬੜ੍ਹਕਾਂ ਮਾਰਦਾ ਫਿਰਦਾ ਸੀ, ਪਿਛਲੇ ਇੱਕ ਮਹੀਨੇ ਤੁਸੀਂ ਇਹਦੀਆਂ ਸਾਰੀਆਂ ਵੀਡੀਓ ਦੇਖੋ, ਐਦਾਂ ਲੱਗਦਾ ਜਿਵੇਂ ਭੰਗੜਾ ਪਾ ਕੇ ਆਇਆ ਹੁੰਦਾ। ਪਰ ਕੱਲ੍ਹ ਕਿਸੇ ਦੀ ਦੁਖਦਾਈ ਘਟਨਾ ਵਾਪਰੀ ਆ, ਉੱਥੇ ਐਕਟਿੰਗ ਇੰਨੀ ਜ਼ਬਰਦਸਤੀ ਕੀਤੀ, ਕਲਾਕਾਰ ਬੰਦਾ। ਪਰ ਇਸੇ ਤਰ੍ਹਾਂ ਮੈਂ ਕਹਾਂਗਾ, ਇਹਨਾਂ ਲੋਕਾਂ ਤੇ ਦੂਰ ਰਹੋ ਜਿਹੜੇ ਪੰਜਾਬ ਨੂੰ, ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਯੂਜ਼ ਕਰਦੇ ਨੇ। ਰੂਪੇ ਸੋਹਾਣੇ ਵਰਗੇ ਨੂੰ ਤੂੰ ਯੂਜ਼ ਕਰਕੇ ਆਪਣੀ ਟੀਮ ਦੀਆਂ ਜੈਕਟਾਂ ਪਵਾ ਕੇ ਆਪਣੀਆਂ ਫੋਟੋਆਂ ਲਗਾ ਲਈਆਂ, ਪੈਸੇ ਉਹਨਾਂ ਨੇ ਲਗਾਏ, ਫੋਟੋਆਂ ਤੂੰ ਆਪਣੀਆਂ ਲਗਾ ਲਈਆਂ। ਦੱਸ ਤੇਰੇ ਕਿੰਨੇ ਪੈਸੇ ਲੱਗੇ ਤੇ ਰੂਪੇ ਦੇ ਕਿੰਨੇ ਲੱਗੇ, ਤੇਰੇ ਨਾਲ ਦਿਆਂ ਦੇ ਕਿੰਨੇ ਲੱਗੇ? ਕੋਈ ਨਹੀਂ ਹੈਗਾ। ਲੇਕਿਨ ਤੂੰ ਪ੍ਰਮੋਸ਼ਨ ਕੀ ਕਰ ਰਿਹਾ? ਕਿਸੇ ਨਾ ਕਿਸੇ ਰਾਜਨੀਤਿਕ ਬੰਦੇ ਦੇ ਕਹਿਣ ਤੇ ਉਹਨਾਂ ਨੂੰ ਖੁਸ਼ ਕਰ ਰਿਹਾ ਤੇ ਇੱਕ ਸਟੰਟ ਖੇਡ ਰਿਹਾ। ਪੰਜਾਬ ਦੇ ਲੋਕ ਜਿਹੜੇ ਨੇ, ਕੁਝ ਭੋਲੇ ਭਾਲੇ ਲੋਕ ਨੇ ਜਿਨ੍ਹਾਂ ਨੂੰ ਤੂੰ ਮੂਰਖ ਬਣਾ ਸਕਦਾ, ਉਹਨਾਂ ਦੀਆਂ ਅੱਖਾਂ 'ਚ ਮਿੱਟੀ ਪਾ ਸਕਦਾ, ਪਰ ਉਹਨਾਂ ਦੇ ਸਾਹਮਣੇ ਤੇਰੀਆਂ ਕਰਤੂਤਾਂ ਲਿਆਉਣੀਆਂ ਬਹੁਤ ਜ਼ਰੂਰੀ ਨੇ। ਇੱਕ ਰੂਪੇ ਸੋਹਾਣੇ ਦੀਆਂ ਫੋਟੋਆਂ ਕਿਉਂ ਨਹੀਂ ਤੇਰੇ ਟਰੈਕਟਰਾਂ ਤੇ ਲੱਗੀਆਂ? ਉਹਨਾਂ ਦੇ ਨਾਮ ਦੀਆਂ ਤੇਰੇ ਤੇ ਜੈਕਟਾਂ ਕਿਉਂ ਨਹੀਂ ਪਈਆਂ? ਕਿਹੜੀਆਂ ਤੇਰੀਆਂ ਸੱਜੀਆਂ ਖੱਬੀਆਂ ਬਾਹਾਂ ਤੀਆਂ, ਅੱਜ ਉਹ ਬਾਹਾਂ ਤੇਰੀਆਂ ਦੇ ਨਾਮ ਦੀਆਂ ਤੇਰੀਆਂ ਟੀਮ ਦੇ ਵਿੱਚ ਨਾਮ ਕਿਵੇਂ ਪੈ ਗਏ? ਕਿਉਂ ਨਹੀਂ ਉਹਨਾਂ ਦੇ ਨਾਮ ਤੇਰੇ ਬਰਾਬਰ ਲੱਗੇ? ਮੈਨੂੰ ਮਨਕੀਰਤ ਔਲਖ ਇਸ ਗੱਲ ਦਾ ਜਵਾਬ ਦੇਵੇ। ਕਿੱਥੇ ਮੀਡੀਆ ਵਾਲਿਆਂ ਨੂੰ ਮੈਂ ਬੇਨਤੀ ਕਰਾਂਗਾ, ਥੋੜ੍ਹਾ ਜਿਹਾ ਇਹਨੂੰ ਪੁੱਛੋ ਤਾਂ ਸਹੀ ਕਿ ਰੂਪਾ ਸੋਹਾਣੇ ਨੇ ਕਿੰਨੇ ਪੈਸੇ ਖਰਚੇ, ਉਹਦਾ ਨਾਮ ਕਿੱਥੇ ਗਿਆ, ਕੱਲ੍ਹ ਹੀ ਕਿਉਂ ਬਿਮਾਰ ਹੋਇਆ? ਐਡਾ ਵੱਡਾ ਤੇਰਾ ਕੋਈ ਬਹੁਤ ਜ਼ਿਆਦਾ ਪਿਆਰ ਨਹੀਂ ਸੀ ਉਹਨਾਂ ਦੇ ਨਾਲ, ਸਾਰੀ ਦੁਨੀਆ ਹੀ ਪਿਆਰ ਕਰਦੀ ਸੀ ਉਹਨਾਂ ਨੂੰ।
ਜਿਹੜਾ ਨੌਜਵਾਨ ਅੱਜ ਰਾਜਵੀਰ ਜਵੰਦਾ ਧਰਤੀ ਤੇ ਗਿਆ, ਬਹੁਤ ਸਾਰੇ ਲੋਕਾਂ ਨੂੰ ਦੁੱਖ ਮਨਾਇਆ, ਪਰ ਤੇਰੇ ਵਾਂਗ ਕਿਸੇ ਨੇ ਐਕਟਿੰਗ ਨਹੀਂ ਕਰੀ, ਤੇਰੇ ਵਾਂਗ ਕੋਈ ਡਰਾਮਾ ਨਹੀਂ ਕਰਿਆ। ਮਨਕੀਰਤ ਨੂੰ ਛਿੱਤਰ ਮਾਰ ਕੇ ਤੁਸੀਂ ਪੁੱਛੋ ਕਿ ਜਿਹੜੇ ਲੋਕਾਂ ਨੂੰ ਕਿਤੇ ਤਾਂ ਕਿਸੇ ਚੀਜ਼ ਨੂੰ ਤਾਂ ਸੁੱਖੀ ਜਾਣ ਦਿਓ। ਹਰ ਇੱਕ ਚੀਜ਼ ਦਾ ਤੁਸੀਂ ਪੋਲੀਟੀਕਲ ਫਾਇਦਾ ਨਾ ਚੱਕੋ, ਨਾ ਹੀ ਤੁਸੀਂ ਗਊ ਮਾਤਾ ਨੂੰ ਤੁਸੀਂ ਅਪਮਾਨਿਤ ਕਰੋ। ਇੱਕ ਅਜਿਹਾ ਵਿਅਕਤੀ ਜਿਹਨੇ ਗਊ ਮਾਤਾ ਦੇ ਪ੍ਰਤੀ ਕਿੰਨੇ ਭੱਦੇ ਸ਼ਬਦ ਵਰਤੇ ਨੇ, ਉਹਨਾਂ ਲੋਕਾਂ ਨੂੰ ਵੀ ਤੁਸੀਂ ਤਾੜਨਾ ਕਰੋ। ਮੈਂ ਕਹਾਂਗਾ ਜਿੰਨੀਆਂ ਵੀ ਜਥੇਬੰਦੀਆਂ ਇਸ ਗੱਲ ਨੂੰ ਜ਼ਰੂਰ ਅਮਲ 'ਚ ਲਿਆਉਣ ਕਿ ਕੱਲ੍ਹ ਨੂੰ ਕਿਤੇ ਇਹ ਨਾ ਹੋਣ, ਇਹ ਲੋਕ ਗਊ ਮਾਤਾ ਨੂੰ ਭਰ ਭਰ ਕੇ ਕਿਤੇ ਬੁੱਚੜਖਾਨਿਆਂ 'ਚ ਛੱਡਣ ਨਾ ਸ਼ੁਰੂ ਕਰ ਦੇਣ। ਇਹ ਉਹੀ ਲੋਕ ਨੇ ਜਿਨ੍ਹਾਂ ਨੇ ਸਾਡੇ ਯੂਪੀ ਬਿਹਾਰ ਦੇ ਭਾਈਆਂ ਨੂੰ ਧੱਕੇ ਮਾਰ ਕੇ ਉਰੇ ਤੇ ਕੱਢਿਆ ਸੀ। ਕਿਤੇ ਹੁਣ ਗਊ ਮਾਤਾ ਨੂੰ ਤਾਂ ਨਹੀਂ ਤੁਸੀਂ ਬੁੱਚੜਖਾਨੇ ਛੱਡੋਗੇ? ਸ਼ਰਮ ਕਰੋ। ਇਹ ਬੜੇ ਸਵਾਲ ਨੇ। ਪ੍ਰਸ਼ਾਸਨ ਨੂੰ ਇਹਨਾਂ ਲੋਕਾਂ ਤੇ ਨੱਥ ਪਾ ਲੈਣੀ ਚਾਹੀਦੀ ਆ ਤੇ ਮਨਕੀਰਤ ਵਰਗੇ ਲੋਕਾਂ ਤੇ ਜਿਹੜੇ ਹੋਰ ਅਜਿਹੇ ਲੋਕ ਨੇ, ਉਹਨਾਂ ਦੇ ਥੋੜ੍ਹੀ ਜਿਹੀ ਰਿਪੇਅਰ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।